ਚਿੱਟੇ ਵਾਲਾਂ ਨੂੰ ਕਾਲਾ ਕਰਨ ਲਈ ਇਹ ਸੌਖਾ ਜਿਹਾ ਤੇਲ ਆ ਜਿਹੜਾ ਉਹ ਘਰੇ ਬਣਾ ਲਓ। ਸਰ੍ਹੋਂ ਦਾ ਤੇਲ ਆਪਾਂ ਨੂੰ ਚਾਹੀਦਾ ਪਿਓਰ, ਜਿਵੇਂ ਬਾਜ਼ਾਰ ਵਾਲਾ ਤੇਲ ਨਹੀਂ ਲੈਣਾ, ਆਪਾਂ ਕੋਹਲੂ ਤੋਂ ਲੈ ਸਕਦੇ ਹਾਂ। ਜੇ ਸਰ੍ਹੋਂ ਤੁਸੀਂ ਕਢਾਈ ਹੈ ਤਾਂ ਸਰ੍ਹੋਂ ਦੀ ਘਾਣੀ ਕਢਾਈ ਹੈ ਤਾਂ ਉਹ ਤੇਲ ਲੈ ਲਓ, ਨਹੀਂ ਤਾਂ ਫਿਰ ਕੋਹਲੂ ਤੋਂ ਤੁਸੀਂ ਮੀਨਸ ਜਿਹੜਾ ਤੇਲ ਆ ਉਹ ਲੈ ਸਕਦੇ, ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ। ਅਤੇ ਕੁਝ ਸਮਾਨ ਹੈਗਾ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ ਹੈਗਾ, ਜਿਵੇਂ ਲਸਣ ਆ, ਦੇਸੀ ਲਸਣ ਹੋ ਸਕੇ ਤਾਂ ਲੈਣਾ। ਮੇਰੇ ਕੋਲ ਦੇਸੀ ਲਸਣ ਹੈ ਨਹੀਂ ਸੀਗਾ, ਦੂਜੀਆਂ ਕਲੀਆਂ ਜਿਹੜੀਆਂ ਮੈਂ 4 ਤੋਂ 5 ਆ ਲਈਆਂ। ਇਹ ਆਪਾਂ ਅੱਧਾ ਕੁ ਲੀਟਰ ਆ ਜਿਹੜਾ ਬਣਾ ਰਹੇ ਹੈਗੇ ਆ। ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਸਮਾਨ ਆ ਵੱਧ ਘੱਟ ਪਾ ਸਕਦੇ ਆ। ਇਹ ਸਾਰਾ ਸਮਾਨ ਆ, ਜਿਵੇਂ ਅਨੀਅਨ ਆਇਲ ਤਾਂ ਹੁਣ ਮਿਲਦਾ ਹੀ ਆ ਨਾ ਮਾਰਕੀਟ ਦੇ ਵਿੱਚ, ਜਿਵੇਂ ਪਿਆਜ਼ ਤਾਂ ਜ਼ਰੂਰੀ ਹੁੰਦਾ ਮਤਲਬ ਆਪਣੇ ਵਾਲਾਂ ਦੇ ਲਈ ਆ ਜਿਹੜਾ। ਪਿਆਜ਼ ਤੁਸੀਂ ਇਹਦੇ ਵਿੱਚ ਪਾ ਸਕਦੇ ਆ, ਲਸਣ ਪਾ ਸਕਦੇ, ਅਦਰਕ ਵੀ ਪਾ ਸਕਦੇ ਹੈਗੇ ਆ। ਜਿਵੇਂ ਹੁਣ ਗਰਮੀ ਥੋੜ੍ਹਾ ਅਦਰਕ ਹੈ ਨਹੀਂ ਸੀਗਾ, ਮੀਨਸ ਘੱਟ ਆਉਂਦਾ ਗਾ ਹੈ ਨਾ, ਤਾਂ ਅਦਰਕ ਵੀ ਤੁਸੀਂ ਥੋੜ੍ਹਾ ਬਹੁਤਾ ਇਹਦੇ ਵਿੱਚ ਜ਼ਰੂਰ ਆ ਜਿਹੜਾ ਪਾ ਸਕਦੇ ਹੁੰਦੇ ਆ। ਇੱਕ ਕੜ੍ਹੀ ਪੱਤਾ, ਕਲੌਂਜੀ ਅਤੇ ਮੇਥੀ ਦਾਣਾ, ਇਹ ਸਾਰੀਆਂ ਚੀਜ਼ਾਂ ਵਾਲਾਂ ਲਈ ਜਿਹੜੀਆਂ ਇਹ ਬਹੁਤ ਵਧੀਆ। ਅਤੇ ਦੇਖੋ ਘਾਣੀ ਦਾ ਤੇਲ ਹੈਗਾ ਅਤੇ ਸੰਘਣਾ ਸੰਘਣਾ ਹੁੰਦਾ, ਮਤਲਬ ਜਿਹੜਾ ਬਾਜ਼ਾਰ 'ਚੋਂ ਸਰ੍ਹੋਂ ਦਾ ਤੇਲ ਮਿਲਦਾ ਹੈ ਨਾ, ਉਹ ਨਹੀਂ ਤੁਸੀਂ ਲੈਣਾ। ਅਤੇ ਇਹ ਕਿਰਪਾ ਕਰਕੇ ਜਿਹੜਾ ਕੋਹਲੂ ਵਾਲਾ ਤੇਲ ਆ ਹੈ ਨਾ, ਘਾਣੀ ਕਢਾਈ ਵਾਲਾ ਸਰ੍ਹੋਂ ਦਾ ਓਰੀਜਨਲ ਤੇਲ, ਉਹੀ ਤੁਸੀਂ ਲੈਣਾ, ਉਹਦਾ ਹੀ ਫਾਇਦਾ ਹੈਗਾ ਹੈ ਨਾ। ਬਾਜ਼ਾਰ ਵਾਲਾ ਉਹ ਤਾਰਪੀਨ ਜਿਹੇ ਵਾਲਾ ਹੈ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਤੁਸੀਂ ਜਿਹੜਾ ਹੈਗਾ ਘਰ ਦਾ ਮਤਲਬ ਸਰ੍ਹੋਂ ਵਾਲਾ ਜਿਹੜਾ ਤੇਲ ਹੈਗਾ ਉਹਨੂੰ ਲੈਣਾ। ਅਤੇ ਜਿੰਨਾ ਤੁਸੀਂ ਜਿਵੇਂ ਅੱਧਾ ਲੀਟਰ ਲਿਆ, ਇਹਨੂੰ ਨਾ ਮੀਨਸ ਆਪਾਂ ਗਰਮ ਨਹੀਂ, ਕਲਕਾਉਣਾ ਨਹੀਂ ਹੁੰਦਾ। ਜਿਵੇਂ ਹੁਣ ਆਪਾਂ ਸਬਜ਼ੀ ਬਣਾਉਣੇ ਆ ਮੰਨ ਲਓ ਹੈ ਨਾ, ਤਾਂ ਤੇਲ ਨੂੰ ਪਹਿਲਾਂ ਕਲਕਾਇਆ ਜਾਂਦਾ। ਅਤੇ ਇਹ ਕੱਚੇ ਤੇਲ ਦੇ ਵਿੱਚ ਹੀ ਜਿਹੜਾ ਇਹ ਸਾਰਾ ਸਮਾਨ ਆ, ਇਹਨੂੰ ਬਰੀਕ ਕਰਕੇ ਜਿਹੜਾ ਤੁਸੀਂ ਪਾ ਦੇਣਾ। ਪਿਆਜ਼ ਦਾ ਜ਼ਿਆਦਾ ਫਾਇਦਾ ਹੁੰਦਾ, ਇਸ ਲਈ ਮੈਂ ਪਿਆਜ਼ ਆ ਜਿਹੜੇ ਉਹ 2 ਪਾਏ ਆ। ਮੇਥੀ ਦਾਣਾ, ਕਲੌਂਜੀ, ਕੜ੍ਹੀ ਪੱਤੇ ਦੇ ਪੱਤੇ ਆ ਜਿਹੜੇ ਹਰੇ ਪੱਤੇ ਆ, ਕੜ੍ਹੀ ਪੱਤਾ ਸਾਡੇ ਘਰੇ ਹੀ ਲੱਗਿਆ ਹੈਗਾ, ਨਹੀਂ ਇਹਦੇ ਬਾਜ਼ਾਰ 'ਚੋਂ ਸੁੱਕੇ ਪੱਤੇ ਆ ਜਿਹੜੇ ਉਹ ਵੀ ਮਿਲ ਜਾਂਦੇ ਹੁੰਦੇ, ਉਹ ਵੀ ਤੁਸੀਂ ਪਾ ਸਕਦੇ ਆ। ਇਹ ਸਾਰੀਆਂ ਚੀਜ਼ਾਂ ਪਾ ਕੇ ਨਾ ਇਹਨੂੰ ਕਲਕਾਉਣਾ, ਜਿਵੇਂ ਬੱਚੇ ਆ ਹੈ ਨਾ, ਬੱਚਿਆਂ ਦੀ ਇਹਨੂੰ ਧੁੰਨੀ 'ਚ ਵੀ ਇੱਕ ਤੁਪਕਾ ਜਿਹੜਾ ਆਪਾਂ ਲਗਾ ਸਕਦੇ ਹੁੰਦੇ ਆ ਅਤੇ ਬੱਚਿਆਂ ਦੇ ਸਿਰ 'ਤੇ ਵੀ ਆਪਾਂ ਲਗਾ ਸਕਦੇ ਹਾਂ। ਇਹਦੇ ਨਾਲ ਨਿਗਾਹ ਵੀ ਤੇਜ਼ ਹੁੰਦੀ ਆ, ਮੀਨਸ ਆਪਾਂ ਵੀ ਆਪਦੀ ਧੁੰਨੀ ਦੇ ਵਿੱਚ ਇੱਕ ਤੁਪਕਾ ਜਿਹੜਾ ਤੇਲ ਦਾ ਲਗਾ ਸਕਦੇ ਹਾਂ। ਅਤੇ ਵਾਲਾਂ 'ਚ ਇਹਨੂੰ ਜਿਹੜਾ ਆਪਾਂ ਝੱਸ ਝੱਸ ਕੇ ਲਗਾਉਣਾ, ਅਤੇ ਜਿਵੇਂ ਇੱਕ ਦਿਨ ਹੁਣ ਆਪਾਂ ਪੂਰਾ ਇਹਨੂੰ ਲਗਾ ਕੇ ਰੱਖਣਾ, ਜਿਵੇਂ ਹਫ਼ਤੇ 'ਚ ਤੁਸੀਂ ਇਹਨੂੰ 2 ਵਾਰੀ ਲਗਾ ਲਓ, ਤਾਂ ਝੱਸ ਝੱਸ ਕੇ ਇਹਨੂੰ ਜਿਹੜਾ ਆਪਾਂ ਲਗਾਉਣਾ। ਅਤੇ ਇੱਦਾਂ ਇਹ ਦੇਖੋ ਤੇਲ ਆ ਜਿਹੜਾ ਜਦੋਂ ਇਹ ਬਣੂਗਾ ਨਾ, ਹੁਣ ਇਹ ਬਹੁਤ ਵਧੀਆ ਮੀਨਸ ਬਣ ਜਾਊਗਾ, ਥੋੜ੍ਹੀ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੈ। ਅਤੇ ਸਾਰੀਆਂ ਚੀਜ਼ਾਂ ਇਹਨੂੰ ਮਤਲਬ ਕੱਚੇ ਦੇ ਵਿੱਚ ਪਾ ਕੇ ਤੇਲ ਦੇ ਫਿਰ ਹੀ ਇਹਨੂੰ ਤੁਸੀਂ ਕਲਕਾਉਣਾ ਅਤੇ ਇਹਨੂੰ ਜ਼ਰੂਰ ਆ ਘਰੇ ਬਣਾ ਕੇ ਰੱਖਣਾ। ਇਹਦੇ ਨਾਲ ਵਾਲ ਆ ਜਿਹੜੇ ਆਪਣੇ ਸੰਘਣੇ ਹੁੰਦੇ ਆ, ਜਿਵੇਂ ਬੱਚਿਆਂ ਦੇ ਵਾਲ ਵੀ ਹੈਗੇ ਆ, ਅਤੇ ਜਿਵੇਂ ਹੁਣ ਆਪਣੇ ਘੱਟ ਉਮਰ 'ਚ ਵਾਲ ਚਿੱਟੇ ਹੋ ਜਾਂਦੇ ਆ, ਉਹਨਾਂ ਦਾ ਵੀ ਇਹ ਪੱਕਾ ਹੱਲ ਆ। ਤੁਹਾਨੂੰ ਹੋਰ ਕੋਈ ਬਾਜ਼ਾਰ 'ਚੋਂ ਤੇਲ ਜਾਂ ਕੋਈ ਵੀ ਦਵਾਈ ਲੈਣ ਦੀ ਜ਼ਰੂਰਤ ਨਹੀਂ। ਇਹ ਦੇਖੋ ਬਹੁਤ ਸੋਹਣਾ ਇਹ ਤੇਲ ਆ ਜਿਹੜਾ ਬਣ ਕੇ ਆਪਣਾ ਤਿਆਰ ਹੋਊਗਾ। ਅਤੇ ਇਹਨੂੰ ਆਪਾਂ ਜ਼ਰੂਰ ਹਫ਼ਤੇ 'ਚ 2 ਵਾਰੀ ਬੱਚਿਆਂ ਦੇ ਵੀ ਲਗਾਉਣਾ, ਆਪਦੇ ਵੀ ਲਗਾਉਣਾ, ਅਤੇ ਬੱਚਿਆਂ ਦੀ ਧੁੰਨੀ 'ਚ ਆ ਜਿਹੜਾ ਇਹਨੂੰ ਜ਼ਰੂਰ ਤੇਲ ਨੂੰ ਲਗਾਉਣਾ, ਇਹਦਾ ਬਹੁਤ ਫਾਇਦਾ ਹੈਗਾ।
ਘੱਟ ਉਮਰ 'ਚ ਬੱਚਿਆਂ ਦੇ ਕਦੇ ਵੀ ਜਿਹੜੇ ਚਿੱਟੇ ਵਾਲ ਆ ਉਹ ਨਹੀਂ ਆਉਣਗੇ। ਇਹ ਵਾਲਾਂ ਨੂੰ ਆਪਣਿਆਂ ਨੂੰ ਕਾਲਾ ਵੀ ਕਰੂਗਾ, ਸੰਘਣਾ ਤੇ ਲੰਬਾ ਵੀ ਕਰ ਦਿੰਦਾ। ਮੈਨੂੰ ਵੀ ਇਹ ਜਿਹੜਾ ਕਿਸੇ ਨੇ ਦੱਸਿਆ, ਇਸ ਲਈ ਅਸੀਂ ਥੋੜ੍ਹੇ ਕੁ ਟਾਈਮ ਤੋਂ ਜਦੋਂ ਇਹ ਖਤਮ ਹੋ ਜੇ ਤੇ ਉਦੋਂ ਅਸੀਂ ਘਰ ਬਣਾਉਣੇ ਹੀ ਹੁੰਦੇ ਆ ਇਹਨੂੰ। ਤੇ ਅੱਜ ਅਸੀਂ ਦੁਬਾਰਾ ਬਣਾਇਆ ਸੀਗਾ ਤੇ ਮੈਂ ਵੀਡੀਓ ਵੀ ਹੈ ਜਿਹੜੀ ਉਹ ਸ਼ੇਅਰ ਕਰ ਰਹੀ ਹੈਗੀ ਆ। ਤੇ ਹੁਣ ਇਹਨੂੰ ਕਿਵੇਂ ਯੂਜ਼ ਕਰਨਾ, ਹੁਣ ਇਹਨੂੰ ਠੰਡਾ ਹੋਣ ਦੇਣਾ। ਜਦੋਂ ਇਹਨੂੰ ਉਬਾਲ ਲਿਆ ਆਪਾਂ, ਉਤਾਰ ਕੇ ਠੰਡਾ ਹੋਣ ਦੇਣਾ। ਜਦੋਂ ਇਹ ਠੰਡਾ ਹੋ ਜੇ, ਪੂਰਾ ਅਸਰ ਨਿਕਲ ਜੇ ਹੈ ਨਾ ਸਾਰੇ ਸਮਾਨ ਦਾ, ਤੇ ਫਿਰ ਇਹਨੂੰ ਕੱਚ ਦੇ ਕਿਸੇ ਬਰਤਨ ਦੇ ਵਿੱਚ ਪਾ ਕੇ ਰੱਖਣਾ। ਜਿਵੇਂ ਆਪਣੇ ਕੋਈ ਡੱਬਾ ਹੁੰਦਾ ਤੇਲ ਵਾਲਾ ਹੈ ਨਾ, ਉਹਦੇ ਵਿੱਚ ਤੁਸੀਂ ਪਾ ਕੇ ਰੱਖ ਸਕਦੇ, ਪਰ ਉਹ ਹੋਵੇ ਕੱਚ ਦਾ, ਮੀਨਜ਼ ਪਲਾਸਟਿਕ ਵਾਲੇ 'ਚ ਇਹਨੂੰ ਜਿਹੜਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਕੱਪ ਦੇ ਨਾਲ ਆ ਜਿਹੜਾ ਕੱਢ ਰਹੇ ਹਾਂ ਤਾਂ ਕਿ ਇਹ ਡੁੱਲੇ ਨਾ। ਕੱਪ ਨੂੰ ਥੋੜ੍ਹਾ ਜਿਹਾ ਸਾਫ਼ ਕਰਕੇ ਵੀ ਆਪਾਂ ਪਾ ਸਕਦੇ ਹਾਂ। ਤੇ ਇੱਦਾਂ ਇਹਨੂੰ ਆਪਾਂ ਪੁਣ ਲੈਣਾ। ਇਹ ਬਾਕੀ ਦਾ ਸਮਾਨ ਚੋਂ ਮਤਲਬ ਇਕੱਲਾ ਤੇਲ ਤੇਲ ਆ ਜਿਹੜਾ ਉਹਨੂੰ ਪੁਣ ਕੇ ਇੱਦਾਂ ਕੱਢ ਲੈਣਾ। ਤੇ ਇਹਨੂੰ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ ਤੇ ਇਹ 100-150 'ਚ ਜਿਹੜਾ ਘਰੇ ਤਿਆਰ ਹੋ ਸਕਦਾ। ਊਂ ਜਿਵੇਂ ਆਪਾਂ ਕੋਈ ਵਧੀਆ ਤੇਲ ਲੈਂਦੇ ਹੈਗੇ ਆ ਹੈ ਨਾ, 400-500 ਦੇ ਤਾਂ ਹੁੰਦੇ ਹੀ ਆ ਨਾ ਜਿਹੜੇ ਮਤਲਬ ਕਾਲੇ ਵਾਲ ਕਰਨ ਵਾਲੇ ਤੇਲ ਹੁੰਦੇ ਆ। ਇਹਦਾ ਬਹੁਤ ਫਾਇਦਾ। ਬਸ ਤੇਲ ਆ ਜਿਹੜਾ ਉਹ ਤੁਸੀਂ ਕੋਹਲੂ ਤੋਂ ਲੈਣਾ ਤੇ ਜਾਂ ਤੁਸੀਂ ਸਰ੍ਹੋਂ ਜਿਹੜੀ ਕਢਾਈ ਹੁੰਦੀ ਆ ਆਪਣੇ ਘਰੇ ਘਾਣੀ ਦੀ, ਉਹ ਤੇਲ ਆ ਜਿਹੜਾ ਲੈਣਾ। ਵੀ ਉਹ ਬਾਜ਼ਾਰ ਵਾਲਾ ਜਿਵੇਂ ਤਾਰਪੀਨ ਜੇ ਵਾਲਾ ਉਹ ਨਹੀਂ ਆਪਾਂ ਇਹਦੇ ਵਿੱਚ ਯੂਜ਼ ਕਰਨਾ। ਵਾਲਾਂ ਲਈ ਬਹੁਤ ਹੀ ਹੈਲਦੀ ਹੈਗਾ ਤੇ ਇਹਨੂੰ ਤੁਸੀਂ ਘਰੇ ਆਰਾਮ ਨਾਲ ਬਣਾ ਸਕਦੇ ਆ। ਕੋਈ ਇਹਦੇ ਵਿੱਚ ਦੇਖੋ ਜ਼ਿਆਦਾ ਕੋਈ ਖਰਚ ਖੇਚਲਾ ਨਹੀਂ ਹੈਗੀ। ਬਸ ਇਹਨੂੰ ਇੱਕ ਵਾਰੀ ਆਪਾਂ ਉਹ ਕਲਕਾਉਣਾ ਹੈਗਾ, ਜਿਵੇਂ ਸਬਜ਼ੀ ਲਈ ਵਿੱਚ ਕਲਕਾਉਣੇ ਹੁੰਦੇ ਆ। ਇਹ ਘਰੇ ਪਈਆਂ ਹੁੰਦੀਆਂ ਚੀਜ਼ਾਂ, ਜੇ ਇੱਕ ਦੋ ਮਤਲਬ ਆਪਾਂ ਨੂੰ ਕੁਛ ਬਾਜ਼ਾਰ 'ਚੋਂ ਵੀ ਲਿਆਉਣਾ ਪੈ ਜੇ ਤਾਂ ਤਾਂ ਵੀ ਕੋਈ ਗੱਲ ਨਹੀਂ। ਮੀਨਸ ਇਹਦੇ ਵਿੱਚ ਕੋਈ ਕੋਸਟਲੀ ਨਹੀਂ ਹੈਗਾ, ਇਹ ਬਿਲਕੁਲ ਆਪਣੇ ਬਜਟ 'ਚ ਹੈਗਾ ਤੇ ਇਹਦੇ ਫਾਇਦੇ ਬਹੁਤ ਸਾਰੇ ਆ। ਵਾਲ ਮੀਨਸ ਜੇ ਇਹਨੂੰ ਆਪਾਂ ਸਾਲ 6 ਮਹੀਨੇ ਲਾਉਣੇ ਆ ਤਾਂ ਜਿਹੜੇ ਚਿੱਟੇ ਵਾਲ ਉਹ ਵੀ ਕਾਲੇ ਹੋ ਜਾਂਦੇ ਆ, ਸੰਘਣੇ ਹੋ ਜਾਂਦੇ ਆ। ਤੇ ਬੱਚਿਆਂ ਲਈ ਖਾਸ ਕਰਕੇ ਬਹੁਤ ਜ਼ਰੂਰੀ ਆ ਤੇ ਬੱਚਿਆਂ ਦੀ ਧੁੰਨੀ 'ਚ ਵੀ ਲਾਉਣਾ ਤੇ ਬੱਚਿਆਂ ਦੇ ਵਾਲਾਂ 'ਚ ਵੀ ਲਾਉਣਾ। ਇੱਕ ਦਿਨ ਨਹਾਉਣ ਤੋਂ ਪਹਿਲਾਂ ਇਹਨੂੰ ਆਪਾਂ ਲਾ ਸਕਦੇ ਹੁੰਦੇ ਆ, ਹਫ਼ਤੇ 'ਚ ਇੱਕ ਵਾਰੀ ਲਾ ਲਓ ਜਾਂ ਦੋ ਵਾਰੀ, ਤੇ ਬਾਅਦ 'ਚ ਆਪਾਂ ਵਾਲ ਆ ਜਿਹੜੇ ਧੋਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਮੈਂ Veerpal Kaur Sekhon.